ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 29 ਮਈ 2024। ਟਾਈਮ ਬਾਈ ਹੋ ਗਿਆ 9:30 ਦਾ। ਮਸ਼ੀਨ ਰਹੀ ਆ ਚੱਲ। ਡਰਾਈਵਰ ਬਾਈ ਮਿਲ ਗਿਆ ਆਪਾਂ ਨੂੰ। ਡਰਾਈਵਰ ਮਿਲਿਆ ਆਪਾਂ ਨੂੰ ਚਲਾਉਣ। ਡਰਾਈਵਰ ਦਾ ਦੋ ਨਾਲ ਗੱਲ ਕਰੀ ਤੀ ਆਪਾਂ ਨੇ। ਇੱਕ ਨੇ ਮੰਗਿਆ ਬਾਈ, ਬੜੀ ਮਸ਼ੀਨ ਚਲਾਉਂਦਾ ਉਹ, ਉਹਨੇ ਮੰਗਿਆ 1500 ਰੁਪਇਆ ਦਿਹਾੜੀ ਦਾ। ਅਸੀਂ ਕਿਹਾ ਵੀ ਚਲੋ ਕੋਈ ਨਹੀਂ। ਆਪਾਂ ਨੇ ਬਾਈ ਅੱਜ ਹੋ ਗਈ 29, 1 ਤਰੀਕ ਨੂੰ ਆਪਾਂ ਨੇ ਉਰੇ ਤੋਂ ਨਿਕਲ ਜਾਣਾ, ਕਿਉਂਕਿ ਆਪਾਂ ਨੂੰ ਐਮਪੀ 'ਚੋਂ ਫੋਨ ਆ ਰਿਹਾ ਮੂੰਗੀ ਦੇ ਵਾਰ-ਵਾਰ ਵੀ ਮਸ਼ੀਨ ਚਾਹੀਦੀ ਆ 5 ਤਰੀਕ ਨੂੰ। 3-4 ਦਿਨ ਆਪਾਂ ਨੂੰ ਰਸਤੇ 'ਚ ਲੱਗ ਜਾਣੇ ਆ। 1500 ਵਾਲੇ ਨੂੰ ਬੁਲਾਇਆ ਸੀ, ਉਹ ਕਹਿੰਦਾ ਵੀ ਅੱਜ ਦਾ ਮੈਂ ਕੰਮ ਕੁੰਮ ਕੋਈ ਲੱਗਿਆ ਵਾ, ਪਰ ਇੱਕ ਹੋਰ ਡਰਾਈਵਰ ਆ, ਉਹ ਛੋਟੀ ਮਸ਼ੀਨ ਚਲਾਉਂਦਾ ਟਰੈਕਟਰ ਵਾਲੀ, ਉਹ ਆਇਆ ਵਾ ਅੱਜ। ਚਲਾ ਤਾਂ ਵਧੀਆ ਰਿਹਾ, ਲਾਣੇਦਾਰ ਜਣਕੀ ਕੋਲੇ ਖੜਾ ਉੱਪਰੇ ਮਸ਼ੀਨ ਦੇ। ਤੇ ਬਾਕੀ ਬਾਈ ਧੰਨਵਾਦ ਬਹੁਤ ਬਹੁਤ ਸਾਰਿਆਂ ਦਾ। ਕੱਲ ਪਿਛਲੇ ਦੋ ਬਲੌਗ ਦੇਖ ਕੇ ਬਾਈ ਫੋਨ ਬਹੁਤ ਆਏ ਆਪਾਂ ਨੂੰ ਵੀ ਡਰਾਈਵਰ ਭੱਜ ਗਿਆ ਆਪਣਾ ਫੋਰਮੈਨ, ਵੀ ਬਾਈ ਮਾੜੀ ਹੋਈ। ਵਿੱਚ ਡਰਾਈਵਰ ਬਾਈਆਂ ਦੇ ਵੀ ਫੋਨ ਆਏ ਆਪਾਂ ਨੂੰ ਵੀ ਬਾਈ ਜੇ ਲੋੜ ਹੋਈ ਦੱਸਿਓ। ਤੇ ਬਾਈ ਡਰਾਈਵਰ ਆਪਾਂ ਨੂੰ ਮਿਲ ਗਿਆ, ਆਪਣੇ ਉੱਥੇ ਚਾਚੇ ਨੇ ਗੱਲ ਕਰਵਾਤੀ। ਉਹ ਅੱਜ ਕੱਲ੍ਹ ਨੂੰ ਟ੍ਰੇਨ ਉਹਦੀ ਅੱਜ ਟਿਕਟ ਬੁੱਕ ਕਰਾਣੇ, ਕੱਲ੍ਹ ਨੂੰ ਆ ਜਾਊਗਾ ਉਹ। ਕੱਲ੍ਹ ਨੂੰ ਮਤਲਬ ਚੜ੍ਹ ਜੂਗਾ ਉਹੀ, 1 ਤਰੀਕ ਤੱਕ ਆ ਜਾਊਗਾ। ਆਪਾਂ ਨੇ ਜਦੇ ਬਸ ਉਰੇ ਤੋਂ ਮਸ਼ੀਨ ਤੋਰ ਦੇਣੀ ਆ। ਏਜੰਟ ਨੂੰ ਕਹਿ ਤਾ ਵੀ ਜਿਹੜੇ 2-4 ਦਿਨ ਲੱਗਦੇ ਆ, 2 ਦਿਨ ਆ ਅੱਜ ਦਾ, 3 ਦਿਨ। 1 ਤਰੀਕ ਨੂੰ ਦੁਪਹਿਰ ਤੱਕ ਲਾਵਾਂਗੇ, ਉਹ ਤੋਂ ਬਾਅਦ ਫਿਰ ਬਸ ਸਮਾਪਤੀ, ਕਿਉਂਕਿ ਦੁਪਹਿਰ ਤੋਂ ਬਾਅਦ ਫਿਰ ਤਿਆਰੀ ਕਰਾਂਗੇ, ਰਾਤ ਨੂੰ ਨਿਕਲਾਂਗੇ 1 ਤਰੀਕ ਨੂੰ। ਤੇ ਬਾਈ ਬਹੁਤ ਬਹੁਤ ਧੰਨਵਾਦ ਆ ਮੇਰੇ ਵੀਰ ਜਿਨ੍ਹਾਂ ਨੇ ਫੋਨ ਵੀ ਕਰਿਆ, ਦੁੱਖ ਸੁੱਖ ਆਪਣੇ ਨਾਲ ਬਾਈ ਬਹੁਤ ਜਣਿਆਂ ਨੇ ਕਰਿਆ, ਬਹੁਤ ਫੋਨ ਆਏ। ਆਪਾਂ ਨੰਬਰ ਦਿੱਤਾ ਸੀਗਾ ਪਰਸੋਂ ਵੀਡੀਓ 'ਚ, ਬਹੁਤ ਫੋਨ ਆਏ ਬਾਈ ਆਪਾਂ ਨੂੰ ਡਰਾਈਵਰਾਂ ਦੇ, ਹੋਰ ਵੀ ਮੇਰੇ ਵੀਰ ਜਿਹੜੇ ਮਸ਼ੀਨਾਂ ਚਲਾਉਂਦੇ ਨੇ, ਹੁਣ ਸਾਰਿਆਂ ਦਾ ਵੀਰੇ ਬਹੁਤ ਬਹੁਤ ਧੰਨਵਾਦ, ਤੁਸੀਂ ਫੋਨ ਕਰਿਆ, ਆਪਣੇ ਨਾਲ ਦੁੱਖ ਸੁੱਖ ਸਾਂਝਾ ਕਰਿਆ। ਧੰਨਵਾਦ ਆ ਬਾਈ ਸਾਰਿਆਂ ਦਾ ਦਿਲੋਂ, ਉੱਪਰੋਂ ਉੱਪਰੋਂ ਨਹੀਂ ਬਾਈ, ਦਿਲੋਂ ਧੰਨਵਾਦ ਆ। ਫੋਨ ਬਾਈ ਬਹੁਤ ਆਉਂਦੇ ਨੇ, ਧੰਨਵਾਦ ਬਾਈ ਸਾਰਿਆਂ ਦਾ ਬਹੁਤ ਬਹੁਤ। ਚਲੋ ਜੀ, ਕੰਮ ਆਪਣਾ ਚੱਲ ਰਿਹਾ ਮਾਰੋ ਮਾਰ। ਇੱਧਰ ਚੱਲਣੀ ਆ ਬਈ, ਆਹ ਖੜਾ ਸਾਰਾ ਵੱਢਣਾ ਉੱਪਰ ਤੱਕ। ਟਾਈਮ ਸਹੀ 10:30, ਟੈਂਪਰੇਚਰ 39 ਹੋ ਗਿਆ। ਬਹੁਤ ਗਰਮੀ ਹੈ ਬਾਈ। ਤੇ ਬਾਈ ਹੁਣ ਆਪਣੀ ਐਮਪੀ ਗੱਲ ਹੋਈ ਸੀ ਬੰਦੇ ਨਾਲ ਜਿਹਦੇ ਕੋਲ ਆਪਾਂ ਮਸ਼ੀਨ ਲੈ ਕੇ ਜਾਣੀ ਆ। ਉਹ ਕਹਿੰਦਾ ਮਸ਼ੀਨ ਆਪਾਂ ਨੂੰ ਚਾਹੀਦੀ ਆ 3 ਤਰੀਕ ਨੂੰ। ਅੱਜ ਹੋ ਗਈ 29। ਪਹਿਲਾਂ ਮੈਨੂੰ ਚਾਚੇ ਨੇ ਕਿਹਾ ਸੀਗਾ ਵੀ 5 ਤਰੀਕ ਤੱਕ ਮੰਗਦਾ ਬਾਈ। ਹੁਣ ਬਈ ਸਿੱਧੀ ਗੱਲ ਕਰੀਏ, ਉਹ ਕਹਿੰਦਾ 2 ਜਾਂ 3 ਤਰੀਕ ਨੂੰ ਮਸ਼ੀਨ ਮੇਰੇ ਕੋਲ ਚਾਹੀਦੀ ਆ। ਹੁਣ ਬਸ ਮੈਨੂੰ ਲੱਗਦਾ ਅੱਜ ਦਾ ਔਰ ਕੱਲ੍ਹ ਦਾ ਦਿਨ ਲਾਵਾਂਗੇ ਬਸ। ਕੱਲ੍ਹ ਦਾ ਵੀ ਸ਼ਾਇਦ ਹੀ ਲਾਈਏ, ਅੱਜ ਦਾ, ਕੱਲ੍ਹ ਦਾ ਦੁਪਹਿਰ ਤੱਕ ਲਾ ਲਾਂਗੇ। ਤੇ ਬਾਕੀ ਦੇਖ ਰਿਹਾ ਮੈਂ ਲਾਣੇਦਾਰ ਨਾਲ ਸਲਾਹ ਕਰਦਾ, ਮੇਰੀ ਗੱਲ ਤਾਂ ਹੋ ਗਈ, ਉਹਨੂੰ ਕਰਤਾ ਪੱਕਾ ਵੀ ਪੱਕੀ ਆਊਗੀ ਮਸ਼ੀਨ। ਹੁਣ ਦੇਖਦੇ ਆ ਉਰੇ ਏਜੰਟ ਨੂੰ ਕਹਿ ਕੇ ਵੀ ਅੱਜ ਦੀ ਦਿਹਾੜੀ ਲਵਾ ਲਾ ਜਾਂ ਕੱਲ੍ਹ ਨੂੰ ਦੁਪਹਿਰ ਤੱਕ। ਦੇਖਦੇ ਹਾਂ ਵੀ ਬਾਈ ਗਰਮੀ ਦਾ ਬਹੁਤ ਬੁਰਾ ਹਾਲ ਆ। ਮਸ਼ੀਨ ਚੱਲੇ, ਮੈਨੂੰ ਲੱਗਦਾ ਵੀ ਰਾਤ ਰਾਤ ਲਾਇਆ ਕਰਾਂਗੇ ਦਬ ਗੱਡ ਕੇ, ਫਿਰ ਦਿਨ 'ਚ ਖੜਾ ਲਿਆ ਕਰਾਂਗੇ ਕਿ 12 ਵਜੇ ਤੱਕ ਚਲਾ ਲਿਆ ਕਰਾਂਗੇ ਦਿਨ 'ਚ, ਉਹਦੇ ਬਾਅਦ 2-2.5 ਘੰਟੇ ਆਰਾਮ ਕਰਕੇ ਫਿਰ ਸ਼ਾਮ ਨੂੰ ਫੇਰ ਜਿਵੇਂ ਵੀ ਬਣੂਗਾ ਆਪਾਂ ਬਣਾਵਾਂਗੇ ਬਲੌਗ ਬਾਈ ਇਸ ਵਾਰ ਰਸਤੇ ਦਾ। ਆਪਾਂ ਪਹਿਲਾਂ ਕਦੇ ਨਹੀਂ ਰਸਤੇ ਦਾ ਬਲੌਗ ਬਣਾਇਆ, ਇਸ ਵਾਰ ਆਪਾਂ ਟਰਾਈ ਕਰਾਂਗੇ ਵੀ ਜ਼ਰੂਰ ਬਣਾਈਏ। ਇੱਕ ਆਪਣੇ ਨਾਲ ਦੇਖਦੇ ਹਾਂ ਬਾਈ ਦਾ ਫੋਨ ਆਇਆ ਤਾਂ ਉਹ ਵੀ ਛੱਤੀਸਗੜ੍ਹ ਚੱਲ ਰਿਹਾ, ਜੇ ਸਾਥ ਬਣ ਗਿਆ ਬਾਈ ਨਾਲ। ਤੁਸੀਂ ਜਾਣਦੇ ਹੋਵੋਗੇ ਬਾਈ ਦਾ ਚੈਨਲ ਹੈਗਾ ਪ੍ਰੀਤ ਚਾਹਲ ਬਲੌਗ, ਬਾਈ ਜੀ ਦਾ ਵਧੀਆ ਚੈਨਲ YouTube 'ਤੇ ਵੀ ਆ ਸੇਮ ਨੇਮ 'ਤੇ, ਅਤੇ ਇੰਸਟਾਗ੍ਰਾਮ 'ਤੇ ਵੀ ਆਹੀ ਨੇਮ ਆ ਬਾਈ ਦਾ। ਪ੍ਰੀਤ ਦਾ ਫੋਨ ਆਇਆ ਸੀ, ਕਹਿੰਦਾ ਵੀ ਦੱਸ ਦਿਓ ਇਕੱਠੇ ਹੀ ਚੱਲਾਂਗੇ, ਉਹਨੇ ਵੀ MP ਓ ਜਾਣਾ। ਬਾਕੀ ਹੁਣ ਮੈਂ ਬਾਈ ਨਾਲ ਦੇਖਦਾ ਗੱਲ ਕਰਕੇ ਵੀ ਭਾਈ ਅਸੀਂ ਤਾਂ 1-2 ਦਿਨ 'ਚ ਨਿਕਲਣਾ, ਤੁਸੀਂ ਦੱਸੋ ਕਿਵੇਂ ਕਰਨਾ। ਜੇ ਸਾਥ ਬਣ ਗਿਆ ਬਣਾ ਲਾਂਗੇ, ਨਹੀਂ ਤਾਂ ਬਈ ਮਸ਼ੀਨ ਕੱਲੀ ਆਈ ਆ, ਕੱਲੀ ਉਹ ਚੱਲੀ ਜਾਵਾਂਗੇ। ਪਰ ਦੋ ਦਾ ਬਾਈ ਸਾਥ ਹੁੰਦਾ, ਹੋਰ ਤਾਂ ਕੋਈ ਚੱਕਰ ਨਹੀਂ। ਘਾਟੀਆਂ ਘੂਟੀਆਂ 'ਚ ਆਉਣਾ ਜਾਣਾ ਉਤਰਨਾ, ਤੁਹਾਨੂੰ ਪਤਾ ਵੀ ਦੋ ਮਸ਼ੀਨਾਂ ਜ਼ਰੂਰੀ ਆ। ਹੌਸਲਾ ਰਹਿੰਦਾ, ਗੱਲ ਕੁਛ ਨਹੀਂ। ਮਸ਼ੀਨ ਵਾਲਾ ਐਂ ਹੁੰਦਾ ਵੀ ਚਲੋ ਹੈਗੇ ਆ ਬੰਦੇ, ਬੰਦੇ ਉਹ ਵੀ ਵਿਚਾਰੇ ਦੋ ਹੀ ਆ, ਆਪਾਂ ਵੀ ਦੋਏ ਆ। ਉਹ ਕਹਿੰਦਾ ਯਾਰ ਮੈਨੂੰ ਵੀ ਸਟਾਫ ਐਤਕੀ ਮਿਲਿਆ ਨਹੀਂ, ਕਹਿੰਦਾ ਗਰਮੀ ਕਰਕੇ। ਉਹ ਵੀ ਕਹਿੰਦਾ ਵੀ ਬਾਈ ਮੈਂ ਤਾਂ ਫਸ ਗਿਆ, ਛੱਤੀਸਗੜ੍ਹ ਆ ਗਿਆ ਤੇ ਕੀ ਗਰਮੀ ਦਾ ਸੀਜ਼ਨ ਲਾ ਕੇ। ਬਾਈ ਸਾਡਾ ਏਜੰਟ, ਤੁਸੀਂ ਹੈਰਾਨ ਹੋਵੋਗੇ, ਏਜੰਟ ਸਾਡਾ ਖੁਦ ਕਹਿ ਰਿਹਾ, ਕਹਿੰਦਾ ਵੀ ਅਗਲੀ ਵਾਰ ਇਹ ਬਰਸਾਤ 'ਚ ਆਇਓ, ਗਰਮੀ 'ਚ ਨਾ ਆਇਓ, ਵੀ ਬਹੁਤ ਔਖਾ ਕੰਮ। ਕਿਉਂਕਿ ਬਈ ਏਜੰਟ ਨੂੰ ਵੀ ਘੁੰਮਣਾ ਪੈਂਦਾ ਵਿਚਾਰੇ ਨੂੰ। ਪਰ ਆਪਣਾ ਸਾਥ ਬਹੁਤ ਦਿੱਤਾ ਬਾਈ ਏਜੰਟ ਨੇ। ਆਪਾਂ ਏਜੰਟ ਬਹੁਤ ਦੇਖੇ ਨੇ ਬਾਈ, ਨਹੀਂ ਅਗਲਾ ਕਹਿੰਦਾ ਬੰਦਾ ਭੱਜਿਆ ਬਾਈ ਤੁਹਾਡਾ। ਤੇਲ ਹੁਣ ਤਾਂ ਆਪਾਂ ਚਲੋ ਉੱਥੇ ਟਿਕਾਣੇ 'ਤੇ ਲਿਆ ਕੇ ਸਵੇਰੇ ਸਾਜਰੀ ਪਾ ਲੈਂਦੇ ਹਾਂ। 2 ਦਿਨ ਬਾਈ ਤੇਲ ਉਹਨੇ ਆਪ ਲਿਆ ਕੇ ਪਾਇਆ, ਰੋਟੀ ਉਹਦੇ ਘਰੋਂ ਆਉਂਦੀ ਆ। ਜੇ ਉਹਨੂੰ ਕਹਿ ਵੀ ਲਿਆ ਵੀ ਕੋਈ ਨਹੀਂ ਰਹਿਣ ਦੇ, ਵੀ ਢਾਬੇ 'ਤੇ ਲਿਆਇਆ ਕਰਾਂਗੇ ਅਸੀਂ, ਨਹੀਂ ਕਹਿੰਦਾ ਵੀ ਤੁਸੀਂ ਪਹਿਲਾਂ ਦੋ ਜਾਣੇ ਆ, ਵੀ ਫਿਰ ਇੱਕ ਬੰਦਾ ਕੋਲ ਵੀ ਚਾਹੀਦਾ ਮਸ਼ੀਨ ਦੇ ਕੋਲ ਤਾਂ ਚਾਹੀਦਾ। ਫਰੰਟ ਔਗਰ ਬਾਈ ਬਹੁਤ ਜ਼ਿਆਦਾ ਚੋਕ ਹੁੰਦਾ, ਜਿੱਥੇ ਗਿਰੀ ਵੀ ਹੁੰਦੀ ਉੱਥੇ ਤਾਂ ਜਦੇ ਕੜਾਇਆ ਹੋ ਜਾਂਦਾ, ਚੈਨ ਰੁਕ ਜਾਂਦੀ ਹੈ ਫੀਡਰ ਵਾਲੀ, ਤੇ ਫਿਰ ਉਹ ਕੱਢਣਾ ਪੈਂਦਾ। ਹੋਰ ਤਾਂ ਕੋਈ ਖੜਤ ਹਜੇ ਤੱਕ ਕੋਈ ਨਹੀਂ ਆਉਂਦੀ, ਜਾਂ ਫਿਰ ਗੂਲਾ ਲੱਗ ਜਾਂਦਾ ਅੱਗੇ ਰੀਲ ਦੇ ਸਾਈਡਾਂ 'ਤੇ, ਉਹ ਕੱਢਣਾ ਪੈਂਦਾ। ਵਿੱਚ ਕਬਾੜ ਬਹੁਤ ਹੈ, ਜਿਹੜੀ 'ਚ ਕਬਾੜ ਆ ਉਹਦੇ ਲੱਗਦਾ ਗੂਲਾ, ਹੋਰ ਕੋਈ ਚੱਕਰ ਨਹੀਂ। ਬਾਕੀ ਕੰਮ ਕਾਰ ਬਾਬੇ ਦੀ ਕਿਰਪਾ ਨਾਲ ਵਧੀਆ ਹੋ ਗਿਆ ਬਾਈ। ਦੱਸਾਂਗੇ ਤੁਹਾਨੂੰ ਵੀ ਕਿੰਨੇ ਵੱਢੇ ਨੇ, ਸੱਚੀ ਦੱਸਾਂਗੇ, ਝੂਠ ਨਹੀਂ ਬੋਲਾਂਗੇ। ਅੱਜ ਦਾ ਦਿਨ ਲਾ ਕੇ ਕੱਲ੍ਹ ਨੂੰ ਜਿਵੇਂ ਵੀ ਹੋਇਆ, ਕੱਲ੍ਹ ਸ਼ਾਇਦ ਕੱਲ੍ਹ ਦਾ ਹੀ ਲਾਈਏ ਬਸ, ਕਿਉਂਕਿ ਕੱਲ੍ਹ 30, 29, 31, 1, 2, 3, ਉਹੀ 3 ਤਰੀਕ ਨੂੰ ਪਹੁੰਚਾਂਗੇ ਬਾਈ ਆਪਾਂ।
ਜੇ ਕੱਲ੍ਹ ਦਾ ਦਿਹਾੜੀ ਲਾ ਕੇ ਕੱਲ੍ਹ ਸ਼ਾਮ ਨੂੰ ਨਿਕਲੂਗੇ ਤਾਂ। ਬਾਕੀ ਉਹ ਬੰਦੇ ਨਾਲ ਵੀ ਆਪਾਂ ਨੂੰ ਸੈਟਿੰਗ ਬਣਾਉਣੀ ਪੈਣੀ ਹੈ ਜਿਹੜਾ ਬੁਲਾਇਆ ਵੀ ਕਿੱਥੇ। ਪਹਿਲਾਂ ਤਾਂ ਉਹਨੂੰ ਕਿਹਾ ਵੀ ਚੱਲ ਉਰੀ ਆ ਜਾਈਂ, ਉਰੀ ਤੇ ਚੱਲਾਂਗੇ। ਹੁਣ ਉਹਨੂੰ ਰਸਤੇ 'ਚ ਹੀ ਬੁਲਾਉਣਾ ਪੈਣਾ ਕਿਤੇ, ਦੇਖਦੇ ਹਾਂ ਕਿਵੇਂ ਬਣਦੀ ਗੱਲਬਾਤ। ਬਣੇ ਰਹੋ ਬਲੌਗ ਦੇ ਨਾਲ, ਅੱਗੇ ਦਿਖਾਉਣਾ ਜੋ ਵੀ ਸਮਾਚਾਰ ਹੋਇਆ। ਲਓ ਜੀ, 1 ਵੱਜ ਗਿਆ ਤੇ ਟੈਂਪਰੇਚਰ ਪਹੁੰਚ ਗਿਆ 45 ਤੇ। ਲਾ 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 ਹੋ ਗਈ। ਤੇ ਬਾਈ ਸਲਾਹ ਹੁਣ ਇਹ ਬਣੀ ਆ ਆਪਣੀ ਐਮਪੀ ਜਾਣ ਦੀ। ਮਸ਼ੀਨ ਅੱਜ ਦਾ ਦਿਨ ਉਰੇ ਚੱਲੂਗੀ। ਕੱਲ੍ਹ ਨੂੰ ਆਪਾਂ ਅੱਜ ਜਿੰਨੇ ਤੱਕ ਵੱਢ ਹੋ ਗਏ, ਵੱਢ ਹੋ ਗਏ, 7-8 ਵਜੇ ਤੱਕ, ਜਿੰਨੇ ਵਜੇ ਤੱਕ ਚੱਲੀ, 7 ਕੁ ਵਜੇ ਤੱਕ ਚਲਾਵਾਂਗੇ, ਉਹਤੇ ਬਾਅਦ ਨਹੀਂ ਚਲਾਉਂਦੇ। ਬਸ ਜਿੰਨੇ ਵੱਢ ਹੋ ਗਏ, ਵੱਢ ਹੋ ਗਏ। ਤੇ ਉਹਤੇ ਬਾਅਦ ਕੱਲ੍ਹ ਨੂੰ ਕਰਕੇ ਮਾਰ ਕੇ ਬਲੋਅਰ ਸਾਰੀ ਪਰ ਸਾਫ਼ ਕਰਕੇ ਸਮਾਨ ਲੋਡ, ਸ਼ਾਮ ਨੂੰ 4-5 ਵਜੇ ਗੇਅਰ ਮਾਰ ਦੇਣਾ ਆਪਾਂ ਨੇ। ਡਰਾਈਵਰ ਨੂੰ ਆਪਾਂ ਜਿਹੜਾ ਬੁਲਾਇਆ, ਉਹਨੂੰ ਕਹਿ ਤਾ ਵੀ ਰਸਤੇ 'ਚ ਮਿਲ ਜੂਗਾ, ਜਿੱਥੇ ਵੀ ਸੈਟਿੰਗ ਬਣੂਗੀ ਦੇਖ ਲਾਂਗੇ। ਬਾਰਡਰ 'ਤੇ ਤਾਂ ਮੈਨੂੰ ਲੱਗਦਾ ਇੱਕ ਦਿਨ 'ਚ ਤਾਂ ਬਾਰਡਰ 'ਤੇ ਪਹੁੰਚ ਹੀ ਜਾਵਾਂਗੇ। ਬਾਰਡਰ 'ਤੇ ਮਿਲੂਗਾ, ਜਿੱਥੇ ਵੀ ਮਿਲੂਗਾ, ਬਸ ਦੇਖੀ ਜਾਊਗੀ, ਤੁਹਾਨੂੰ ਦਿਖਾਵਾਂਗੇ। ਤੇ ਬਸ ਅੱਜ ਦਾ ਦਿਨ ਬਾਈ ਆਪਾਂ ਲਾਉਣਾ ਆਪਣਾ ਬਾਈ ਉਰੇ। ਸਾਰੇ ਜੋੜ ਕੇ ਕਿੱਲੇ ਅੱਜ ਤੁਹਾਨੂੰ ਦੱਸ ਦੇਣੇ ਆਪਾਂ ਨੇ ਸ਼ਾਮ ਨੂੰ ਵੀ ਕਿੰਨੇ ਕੁ ਵੱਢ ਹੋ ਗਏ। ਕੰਮ ਬਾਈ ਹੈਗਾ ਹਜੇ ਉਰੇ ਜ਼ੋਰ ਮਾਰ ਕੇ, ਜੇ ਵੱਧ ਤੋਂ ਵੱਧ ਹਫ਼ਤੇ ਦਾ ਕੰਮ ਹਜੇ ਹੈਗਾ। ਪਰ ਜੇ ਆਪਾਂ ਉਰੇ ਲਾਲਚ ਕਰਦੇ ਹਾਂ ਤਾਂ ਆਪਣਾ ਮੂੰਗੀ ਦਾ ਸੀਜ਼ਨ ਖਤਮ। ਉੱਥੇ ਮਸ਼ੀਨ ਮੰਗ ਰਿਹਾ 3 ਤਰੀਕ ਨੂੰ ਵੀ ਕਿਸੇ ਵੀ ਹਾਲਤ 'ਚ ਮਸ਼ੀਨ ਚਾਹੀਦੀ ਆ। ਨਹੀਂ ਫਿਰ ਏਜੰਟ ਕਹਿੰਦਾ ਵੀ ਜੇ ਨਹੀਂ ਆ ਸਕਦੇ ਤਾਂ ਮੈਂ ਮਸ਼ੀਨ ਹੋਰ ਫੜ ਲੈਂਦਾ ਕੋਈ, ਮਸ਼ੀਨਾਂ ਰਹਿੰਦੀਆਂ। ਆਪਾਂ ਉਹਨੂੰ ਹਾਂ ਕਰਤੀ। ਉਰੇ ਵਾਲੇ ਏਜੰਟ ਨੂੰ ਆਪਾਂ ਕਹਿ ਤਾ ਵੀ ਆਪ ਭਾਈ ਅੱਜ ਦਾ ਹੀ ਦਿਨ ਆ, ਕਹਿੰਦਾ ਕੋਈ ਚੱਕਰ ਨਹੀਂ, ਚਲਾਓ ਅੱਜ ਦਾ ਦਿਨ, ਕੱਲ੍ਹ ਦੀ ਕੱਲ੍ਹ ਨੂੰ ਦੇਖਾਂਗੇ ਵੀ ਜਿਹੜੀ ਵੱਢ ਹੋਊਗੀ ਠੀਕ ਆ। ਉਹ ਕਹਿੰਦਾ ਮੇਰੀ ਹਜੇ ਸਾਰੀ ਓ ਖੜੀ ਆ। ਅਸੀਂ ਕਿਹਾ ਵੀ ਤੂੰ ਵਢਾ ਲਾ ਆਪਣੀ, ਕਹਿੰਦਾ ਨਹੀਂ, ਤੁਸੀਂ ਕਿਸਾਨਾਂ ਦੀ ਵੱਢੋ। ਹਾਂ, ਟਰੈਕਟਰ ਲੈ ਕੇ ਜਾਣਾ ਹੈ? ਲੈ ਜਾਓ। ਗਰਮੀ ਨੇ ਕਰਾਈ ਪਈ ਆ ਬੱਸ। ਆ ਬੋਰ ਚੱਲਦਾ, ਪਾਣੀ ਆਇਆ ਭਰਨ। ਚਾਰ ਬਾਈ ਪੰਜ ਟਰੈਕਟਰ ਖੜੇ ਆ ਉੱਥੇ, ਦੋ ਟਰੈਕਟਰ ਆ ਗਏ ਵੀ ਭਾਈ ਪਾਣੀ ਭਰ ਲਿਆ ਆਉਂਦੇ, ਨਹੀਂ ਕਹਿੰਦੇ ਅਸੀਂ ਤਾਂ ਰੋਟੀ ਖਾ ਕੇ ਆਉਂਗੇ, ਟਾਈਮ ਲੱਗੂਗਾ। ਆਪੇ ਬਾਈ ਆਉਣਾ ਪੈਂਦਾ, ਬਹੁਤ ਗਰਮੀ ਆ। ਚੱਲ ਅੱਜ ਦਾ ਹੀ ਦਿਨ ਔਖੇ ਸੌਖੇ ਕੱਢ ਲੈਣਾ ਆਪਾਂ ਨੇ। ਆਪਾਂ ਪਾਣੀ ਭਰ ਕੇ ਜੇ ਭਰ ਲਿਆ ਉਹਨੇ, ਆਪਾਂ ਆਪ ਪੀ ਆਈਏ ਤੇ ਚੱਲਦੇ ਆ। ਆਪਣਾ ਜਾਊਂਗਾ ਫਿਰਦਾ ਬੁੱਕਦਾ ਖੇਤਾਂ 'ਚ ਨੂੰ।
ਲਓ ਜੀ, ਟਾਈਮ ਹੋ ਗਿਆ 7 ਵੱਜ ਗਏ। ਵਾਹ, ਜਿਹੜੀਆਂ ਦੋ ਤਿੰਨ ਕੁ ਕਿਆਰੀਆਂ ਤੁਹਾਨੂੰ ਦਿਖਦੀਆਂ, ਆਹੀ ਵੱਢਣੀਆਂ। ਉਹਦੇ ਬਾਅਦ ਆਪਾਂ ਜਵਾਬ ਦੇ ਦੇਣਾ। ਕੰਮ ਤਾਂ ਬਾਈ ਹੈਗਾ ਹਜੇ ਇਹਦੇ ਉੱਪਰ ਨੂੰ, ਜੇ ਤੁਹਾਨੂੰ ਦਿਖਦਾ ਹੋਵੇ, ਆਹ ਵਾਲੀਆਂ ਕਿਆਰੀਆਂ ਖੜੀਆਂ। ਤਾਂ ਏਜੰਟ ਦਾ ਬਾਈ ਹਜੇ ਸਾਰਾ ਹੀ ਪਿਆ, ਉਹ ਕਹਿੰਦਾ ਕੋਈ ਨਹੀਂ ਵੀ ਮੈਂ, ਕਿਉਂਕਿ ਏਜੰਟ ਦਾ ਐਂ ਪਿਆ ਬਾਈ, ਇਹ ਥੋੜਾ ਬਹੁਤਾ ਵੱਢ ਹੋਇਆ ਉਹਦਾ, ਤੇ ਜਿੱਥੇ ਇਹਦੀ ਜ਼ਮੀਨ ਹੈ ਉਹਦੇ ਆਲੇ ਦੁਆਲੇ ਹਜੇ ਜੀਰੀ ਖੱਡੀ ਆ। ਇਹਨੂੰ ਐਂ ਤੀ ਵੀ ਹਜੇ ਹਫ਼ਤਾ ਲਾ ਕੇ ਜਾਣਗੇ, ਪਰ ਆਪਾਂ ਨੂੰ ਬਾਈ ਐਮਪੀ ਤੋਂ ਫੋਨ ਆ ਰਹੇ ਆ ਬਾਰ ਬਾਰ। ਉਹ ਕਹਿੰਦੇ ਵੀ 3 ਤਰੀਕ ਤੱਕ ਮਸ਼ੀਨ ਕਿਸੇ ਵੀ ਹਾਲਤ 'ਚ ਚਾਹੀਦੀ ਆ। ਤਾਂ ਕਰਕੇ ਬਾਈ ਇਹਨੂੰ ਆਪਾਂ ਅੱਜ ਕਹਿ ਤਾ ਸੀ ਵੀ ਅੱਜ ਜਿਹੜੀ ਦਿਹਾੜੀ ਲੱਗਦੀ ਆ ਲਵਾ ਲਓ। ਤੇ ਹੁਣ 7 ਵੱਜ ਗਏ, ਹੁਣ ਲਾਣੇਦਾਰ ਹੋ ਗਿਆ ਬਾਈ ਔਖਾ, ਸਵੇਰ ਦਾ ਚੱਲ ਰਿਹਾ। ਹੁਣ ਇਹਨੂੰ ਕਹਿ ਤਾ ਵੀ ਆਈ ਅੱਧਾ ਪੌਣਾ ਘੰਟਾ ਹੋਰ, ਵੱਧ ਤੋਂ ਵੱਧ 8 ਵਜੇ ਤੱਕ ਲਾਵਾਂਗੇ ਬਸ। ਜਿਹੜੇ ਵੱਢ ਹੋ ਗਏ ਵੱਢ ਹੋ ਗਏ, ਬਾਕੀ ਜਵਾਬ। ਇਹ ਵੀ ਉਹਨਾਂ ਦੇ ਵੱਢ ਰਹੇ ਆ ਜਿਨ੍ਹਾਂ ਦੇ ਬਾਈ ਪਹਿਲਾਂ ਵੱਢ ਹੋਏ ਵੇ ਆ, ਨਵਾਂ ਨਹੀਂ ਫੜਿਆ ਮਤਲਬ ਕੰਮ। ਇਹਨੂੰ ਕਹਿ ਤਾ ਵੀ ਨਵਾਂ ਨਾ ਫੜੀਂ, ਜਿਹਦੇ ਪਹਿਲਾਂ ਰਹੇ ਨੇ ਵੀ ਉਹਨਾਂ ਦੇ ਪੂਰੇ ਵਢਾ ਲਾ ਬਸ, ਉਹੀ ਵੱਢ ਰਹੇ ਆ। ਤੇ ਅੱਜ ਦਾ ਵਲੌਗ ਬਾਈ ਕਰਦੇ ਹਾਂ ਇੱਥੇ ਹੀ ਸਮਾਪਤ, ਕਿਉਂਕਿ ਬੈਟਰੀ ਹੋ ਗਈ ਲੋ, 10% ਰਹਿ ਗਿਆ, ਕਿਸੇ ਟਾਈਮ ਵੀ ਬੰਦ ਹੋ ਸਕਦਾ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਵਲੌਗ 'ਚ। ਧੰਨਵਾਦ, ਤੁਸੀਂ ਇੰਨੀ ਸਪੋਰਟ ਕਰ ਰਹੇ ਹੋ, ਵੀਡੀਓ ਦੇਖ ਰਹੇ ਹੋ, ਸਬਸਕ੍ਰਾਈਬ ਕਰ ਰਹੇ ਹੋ, ਵਧ ਰਹੇ ਆ ਬਾਈ ਹੌਲੀ ਹੌਲੀ, ਮਹਾਰਾਜ ਕਰੂ ਕਿਰਪਾ, ਚੱਲ ਪਊ ਕੰਮ। ਚੱਲਿਆ ਬਾਈ ਹੁਣ ਤਾਂ ਬਥੇਰੇ ਵਧੀਆ ਵਿਊ ਆਉਂਦੇ ਨੇ, ਕਮੈਂਟ ਆਉਂਦੇ ਨੇ। ਕਮੈਂਟ ਬਾਈ ਦੱਬ ਕੇ ਕਰੇ ਕਰੋ, ਕੁਛ ਵੀ ਕਰਦੇ ਕਰੋ, ਚਾਹੇ ਊੜਾ ਆੜਾ ਲੱਲਾ ਭੱਬਾ ਜੋ ਵੀ ਹੈ ਉਹ ਕਰਦੇ ਕਰੋ। ਕਮੈਂਟ ਦਾ ਰਿਪਲਾਈ ਆਪਾਂ ਜਿਹਦਾ ਬਾਈ ਕਰਨ ਵਾਲਾ ਹੁੰਦਾ ਆਪਾਂ ਜ਼ਰੂਰ ਕਰਦੇ ਹਾਂ। ਆਹ ਕਿਆਰਾ ਵੀ ਵੱਢ ਹੋ ਗਿਆ। ਕਿਆਰੀਆਂ ਨੇ ਵੀਰੇ, ਕਿਆਰੇ ਨਹੀਂ, ਛੋਟੇ ਛੋਟੇ ਕਿਆਰੀਆਂ ਏ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ 'ਚ। ਧੰਨਵਾਦ।